ਝਾੜੂ ਸਰਕਾਰ ਵੱਲੋਂ ਲਿਆਂਦੀ ਗਈ ਸੀ, ਉਹਨੂੰ ਵਾਪਸ ਲਿਆ ਗਿਆ। ਅਸੀਂ ਉਹਦੇ ਬਾਰੇ ਗੱਲ ਕਰਾਂਗੇ ਔਰ ਉਸ ਤੋਂ ਬਾਅਦ ਫਿਰ ਸਾਰੇ ਜਿਹੜੇ ਮੇਰੇ ਨਾਲ ਸਾਥੀ ਹੈਗੇ ਆ, ਉਹ ਸਾਰੀ ਗੱਲਬਾਤ ਕਰਨਗੇ। ਮੈਂ ਇਹਦੇ ਵਿੱਚ ਇਹ ਗੱਲ ਕਰਨੀ ਚਾਹੁੰਦਾ ਕਿ ਤੁਹਾਨੂੰ ਪਤਾ ਹੀ ਹੈ ਕਿ ਜਿਹੜਾ ਸਾਡਾ ਪੰਜਾਬ ਸਟੇਟ ਹੈ, ਇਹ ਖੇਤੀ ਪ੍ਰਧਾਨ ਸੂਬਾ। ਇਹਦੇ ਵਿੱਚ ਸੱਠ ਤੋਂ ਪੈਂਹਠ ਪਰਸੈਂਟ ਜਿਹੜੇ ਸਾਡੇ ਆਬਾਦੀ ਹੈ, ਉਹ ਇਸੇ ਖੇਤੀ ਦੇ ਉੱਤੇ ਆਧਾਰਿਤ ਹੈ। ਕੇਂਦਰੀ ਪੂਲ ਦੇ ਵਿੱਚ ਅਠਤਾਲੀ ਪਰਸੈਂਟ ਅਸੀਂ ਕਣਕ ਦਿੰਦੇ ਹਾਂ ਅਤੇ ਗਿਆਰਾਂ ਤੋਂ ਬਾਰਾਂ ਪਰਸੈਂਟ ਜਿਹੜਾ ਝੋਨਾ ਹੋ ਜਾਂਦਾ। ਜਿਹੜਾ ਜ਼ਿਮੀਂਦਾਰ ਕਿਸਾਨ ਜੋ ਕੇਂਦਰ ਪੂਲ ਦੇ ਵਿੱਚ ਐਡਾ ਵੱਡਾ ਯੋਗਦਾਨ ਪਾਉਂਦਾ, ਉਹਦਾ ਸਗੋਂ ਖੁਸ਼ਹਾਲ ਹੋਣਾ ਜ਼ਿਆਦਾ ਜ਼ਰੂਰੀ ਆ। ਔਰ ਪਿਛਲੇ ਦਿਨਾਂ ਦੇ ਵਿੱਚ ਝਾੜੂ ਸਰਕਾਰ ਨੇ ਇੱਕ ਨਵੀਂ ਪਾਲਿਸੀ ਲਿਆਂਦੀ, ਲੈਂਡ ਪੂਲਿੰਗ ਪਾਲਿਸੀ। ਇਹਨੂੰ ਲੈਂਡ ਪੂਲਿੰਗ ਪਾਲਿਸੀ ਨਹੀਂ ਸੀ ਕਿਹਾ, ਪਰ ਇਹ ਲੈਂਡ ਗ੍ਰੈਬਿੰਗ ਪਾਲਿਸੀ ਸੀ। ਔਰ ਇਹ ਲਿਆ ਕੇ ਮਕਸਦ ਇਹ ਸੀ ਕਿ ਵੱਧ ਤੋਂ ਵੱਧ ਜਿਹੜਾ ਹੈਗਾ ਇਹਦਾ ਫਾਇਦਾ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਪਹੁੰਚੇ, ਕਿਉਂਕਿ ਤੁਸੀਂ ਦੇਖਿਆ ਹੋਣਾ ਇਹ ਵੀ ਕਿਹਾ ਗਿਆ ਸੀ ਕਿ ਇੱਕ ਇੱਕ ਕਰੋੜ ਰੁਪਇਆ ਕਈਆਂ ਤੋਂ ਜਿਹੜੀ ਇੱਕ ਏਕੜ ਦੀ ਜਿਹੜੀ ਆ ਉਹ ਮੰਗ ਕੀਤੀ ਗਈ ਸੀ। ਇਸ ਤੋਂ ਇਲਾਵਾ ਮੈਂ ਤਾਂ ਇਹ ਗੱਲ ਤੁਹਾਨੂੰ ਕਹਿਣੀ ਚਾਹੁੰਦਾ ਕਿ ਜਦੋਂ ਇਹ ਪਾਲਿਸੀ ਸ਼ੁਰੂ ਹੋਈ, ਸਭ ਤੋਂ ਪਹਿਲਾਂ ਇੱਕ ਆ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਗਾ ਵੀ ਇੱਕ ਅਖਬਾਰ ਦੇ ਵਿੱਚ ਧਾਲੀਵਾਲ ਸਾਹਿਬ ਬੈਠੇ ਹੋਣੇ ਆ, ਇਹ ਅਖਬਾਰ ਦੇ ਵਿੱਚ ਆਇਆ ਸੀ ਕਿ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਨੂੰ ਪ੍ਰਵਾਨਗੀ ਕਰਨ ਅਗਵਾਈ ਕਰਨ ਦੀ ਪੰਜਾਬ ਸਰਕਾਰ ਵੱਲੋਂ ਪ੍ਰਵਾਨਗੀ ਦਿੱਤੀ ਗਈ ਹੈ। ਅਸੀਂ ਉਸ ਦਿਨ ਤੋਂ ਹੀ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕਿਸਾਨਾਂ ਦੀ ਬਾਂਹ ਫੜੀ, ਕਿਸਾਨਾਂ ਨੂੰ ਵਿਸ਼ਵਾਸ ਦਵਾਇਆ ਕਿ ਤੁਹਾਡੇ ਨਾਲ ਪੂਰਾ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਖੜਾ ਔਰ ਇੱਕ ਇੰਚ ਵੀ ਜਿਹੜੀ ਜ਼ਮੀਨ ਹੈਗੀ ਆ ਉਹ ਜਾਣ ਨਹੀਂ ਦਿੱਤੀ ਜਾਊਗੀ। ਤੇ ਇਹਦੇ ਤੇ ਸਭ ਤੋਂ ਪਹਿਲਾਂ ਸਤਾਰਾਂ ਮਈ ਨੂੰ, ਕਿਉਂਕਿ ਇਹ ਜਿਹੜੀ ਅਖਬਾਰ ਖਬਰ ਛਪੀ ਤੇ ਸਤਾਰਾਂ ਮਈ ਨੂੰ ਛਪੀ ਸੀ, ਤੇ ਸਤਾਰਾਂ ਮਈ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਟਵੀਟ ਕਰਕੇ ਕਿਹਾ ਸੀ, ਜਿਹੜਾ ਕਿ ਜਿਹਦੇ ਵਿੱਚ ਮੈਂ ਇਹ ਲਾਸਟ ਲਾਈਨ ਪੜ੍ਹਦਾ, ਕਿਉਂਕਿ ਇਹ 'ਚ ਲਿਖਿਆ ਸੀ ਕਿ ਇਸ ਪੂਰੇ ਮਾਮਲੇ ਦੀ ਸਮੀਖਿਆ ਹੋਣੀ ਚਾਹੀਦੀ ਹੈ ਅਤੇ ਤੁਰੰਤ ਇਸ ਨੂੰ ਰੱਦ ਕੀਤਾ ਜਾਣਾ ਚਾਹੀਦਾ ਹੈ, ਨਹੀਂ ਤਾਂ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੇ ਹੱਕ ਵਿੱਚ ਡਟ ਕੇ ਅੱਗੇ ਆਵੇਗਾ ਅਤੇ ਧੋਖੇ ਨਾਲ ਉਹਨਾਂ ਦੀ ਜ਼ਮੀਨਾਂ ਐਕਵਾਇਰ ਹੋਣ ਤੋਂ ਬਚਾਵਾਂਗੇ। ਇੱਕ ਇੰਚ ਵੀ ਜਿਹੜੀ ਜ਼ਮੀਨ ਹੈਗੀ ਆ ਇਹ ਜ਼ਿਮੀਂਦਾਰ ਦੀ ਜਾਣ ਨਹੀਂ ਦਿੱਤੀ ਜਾਊ, ਕਿਸਾਨ ਦੀ ਨਹੀਂ ਜਾਣ ਦਿੱਤੀ ਜਾਏਗੀ। ਉਸ ਤੋਂ ਬਾਅਦ ਵੀਹ ਮਈ ਨੂੰ ਪ੍ਰੈਸ ਕਾਨਫਰੰਸ ਕੀਤੀ ਸੀ ਲੁਧਿਆਣੇ, ਉਹਦੇ ਵਿੱਚ ਵੀ ਇਹ ਗੱਲ ਕਹੀ ਸੀ ਕਿ ਇਹ ਜਿਹੜਾ ਮਨਸੂਬਾ ਹੈ ਆਮ ਆਦਮੀ ਪਾਰਟੀ ਦਾ, ਇਹ ਪੂਰਾ ਨਹੀਂ ਹੋਣ ਦਿਆਂਗੇ, ਜੋ ਮਰਜ਼ੀ ਹੋ ਜਾਏ, ਜੋ ਮਰਜ਼ੀ ਸਾਨੂੰ ਕੁਰਬਾਨੀ ਕਰਨੀ ਪਵੇ, ਜੋ ਧਰਨਾ ਲਾਉਣਾ ਪਵੇ, ਮੋਰਚਾ ਲਾਉਣਾ ਪਵੇ, ਸਭ ਲਾਵਾਂਗੇ, ਲੇਕਿਨ ਇੱਕ ਇੰਚ ਵੀ ਜ਼ਮੀਨ ਜਿਹੜੀ ਕਿਸਾਨ ਦੀ ਨਹੀਂ ਜਾਣ ਦਿੱਤੀ ਜਾਏਗੀ। ਉਸ ਤੋਂ ਬਾਅਦ ਵੀਹ ਮਈ ਨੂੰ ਇੱਕ ਪ੍ਰੈਸ ਕਾਨਫਰੰਸ ਕੀਤੀ ਇੱਥੇ। ਇੱਕੀ ਮਈ ਨੂੰ ਈਸੇਵਾਲ ਆ ਬੈਠੇ ਨੇ ਸਾਡੇ ਈਸੇਵਾਲ ਤੋਂ, ਈਸੇਵਾਲ ਵੱਡੀ ਕਾਨਫਰੰਸ ਕੀਤੀ ਗਈ, ਜਿੱਥੇ ਜਿਹੜੀ ਜ਼ਿਮੀਂਦਾਰ ਨੂੰ ਮਿਲੇ ਗਏ, ਕਿਸਾਨਾਂ ਨੂੰ ਮਿਲੇ, ਜਿਨ੍ਹਾਂ ਦੀ ਜਿਨ੍ਹਾਂ ਦੀ ਜ਼ਮੀਨ ਅਕਵਾਇਰ ਹੋਈ ਸੀ। ਉੱਥੇ ਵੀ ਇਹ ਗੱਲ ਕਹੀ ਆ ਕਿ ਸ਼੍ਰੋਮਣੀ ਅਕਾਲੀ ਦਲ ਤੁਹਾਡੇ ਨਾਲ ਖੜਾ ਹੈਗਾ। ਉਸ ਤੋਂ ਬਾਅਦ ਅਠਾਈ ਮਈ ਨੂੰ ਇੱਥੇ ਗਲਾਡਾ ਦੇ ਦਫ਼ਤਰ ਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਧਰਨਾ ਦਿੱਤਾ ਗਿਆ ਸੀਗਾ, ਉਹ ਸ਼੍ਰੋਮਣੀ ਅਕਾਲੀ ਦਲ ਵੱਲੋਂ ਦਿੱਤਾ ਗਿਆ ਸੀ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੀ ਅਗਵਾਈ ਦੇ ਵਿੱਚ। ਫਿਰ ਉਸ ਤੋਂ ਬਾਅਦ ਇੱਕ ਸੱਤ ਨੂੰ ਇੱਕ ਸੱਤ ਨੂੰ ਬਹੁਤ ਵਿਸਥਾਰ ਸਹਿਤ ਜਿਹੜੀ ਇੱਕ ਪ੍ਰੈਸ ਕਾਨਫਰੰਸ ਚੰਡੀਗੜ੍ਹ ਕੀਤੀ ਸੀ, ਜਿਹਦੇ ਵਿੱਚ ਦੱਸਿਆ ਸੀ ਕਿ ਇਹ ਪਾਲਿਸੀ ਜਿਹੜੀ ਹੈਗੀ ਆ, ਇਹ ਕੀ ਆ, ਇਹ ਕਿਉਂ ਕਿਸਾਨਾਂ ਦੇ ਵਿਰੁੱਧ ਹੈ, ਇਹਦਾ ਨੁਕਸਾਨ ਕਿਸਾਨਾਂ ਨੂੰ ਕੀ ਆ। ਉਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਸੀ ਕਿ ਇਹ ਜਿਹੜੀ ਪਾਲਿਸੀ ਆ, ਇਹ ਇੱਕ ਐਕਟ ਹੈ ਉੱਨੀ ਸੌ ਪਚਾਨਵੇਂ ਦਾ, ਇੱਕ ਐਕਟ ਹੈਗਾ ਵੀਹ ਸੌ ਤੇਰਾਂ ਦਾ। ਵੀਹ ਸੌ ਤੇਰਾਂ ਦਾ ਐਕਟ ਦੇ ਅਨੁਸਾਰ ਸਾਰੀ ਜਿਹੜੀ ਹੈ ਇਹ ਅੱਜ ਕੱਲ੍ਹ ਹੁਣ ਐਕੁਜੀਸ਼ਨ ਹੁੰਦੀ ਹੈ। ਇਹਨਾਂ ਨੇ ਉੱਨੀ ਸੌ ਪਚਾਨਵੇਂ ਦਾ ਇੱਕ ਐਕਟ ਜਿਹੜਾ ਪੁਰਾਣਾ ਡਿਫੰਕਟ ਕੀਤਾ ਸੀ, ਉਸ ਐਕਟ ਦੀ ਧਾ ਉਹਦੀ ਉਸ ਐਕਟ ਦੇ ਮੁਤਾਬਕ ਇਹਨਾਂ ਨੇ ਜਿਹੜੇ ਲੈਂਡ ਪੂਲਿੰਗ ਦੀ ਪਾਲਿਸੀ ਬਣਾਈ। ਉਹਦੇ ਵਿੱਚ ਦੋ ਗੱਲਾਂ ਜਿਹੜੀਆਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਉਦੋਂ ਬਹੁਤ ਕਲੈਰਿਟੀ ਨਾਲ ਦੱਸਿਆ ਸੀ। ਸੈਕਸ਼ਨ ਛਪੰਜਾ, ਉਹਦੇ ਤਹਿਤ ਕਿਸੇ ਦੀ ਵੀ ਜ਼ਮੀਨ ਜਿਹੜੀ ਆ, ਜਿਹੜੀ ਐਕਵਾਇਰ ਕਰਨੀ ਆ, ਜਿਹੜੀ ਲੈਂਡ ਪੂਲਿੰਗ ਲੈਣੀ ਆ, ਕਿਸੇ ਦੀ ਜ਼ਮੀਨ ਸਰਕਾਰ ਛੱਡ ਸਕਦੀ ਹੈ। ਉਸ ਤੋਂ ਬਾਅਦ ਸੈਕਸ਼ਨ ਬਿਆਲੀ ਸੀ, ਉਹਦੇ ਤਹਿਤ ਕੋਈ ਵੀ ਜਿਹੜੀ ਜ਼ਮੀਨ ਇਹ ਹੈਗੀ ਆ ਜਿਹੜੀ ਇਹ ਕਿਸੇ ਨੇ ਵੀ ਟ੍ਰਾਂਸਫਰ ਕੀਤੀ ਜਾ ਸਕਦੀ ਆ, ਕਿਸੇ ਨੂੰ ਤੁਸੀਂ ਲੀਜ਼ ਤੇ ਦੇ ਸਕਦੇ ਹੋ, ਡਿਵੈਲਪ ਕਰਨ ਵਾਸਤੇ ਦਿੱਤੀ ਜਾ ਸਕਦੀ ਆ। ਮਸਲਾ ਇਹ ਸੀਗਾ ਕਿ ਜ਼ਿਮੀਂਦਾਰ ਤੋਂ ਲੈ ਕੇ ਮੁਫਤ ਦੇ ਭਾਅ ਦੇ ਵਿੱਚ ਜ਼ਿਮੀਂਦਾਰ ਤੋਂ ਉੱਜੜ ਜਾਵੇ, ਕਿਸਾਨ ਉੱਜੜ ਜਾਵੇ, ਲੇਕਿਨ ਆਮ ਆਦਮੀ ਪਾਰਟੀ ਜਾਂ ਜਿਹੜੇ ਡਿਵੈਲਪਰ ਹੈਗੇ, ਜਿਹੜੇ ਇਹਦੇ ਕਾਰਪੋਰੇਟ ਘਰਾਣੇ ਹੈਗੇ ਆ, ਉਹਨਾਂ ਦਾ ਘਰ ਭਰੇ, ਉਹਨਾਂ ਦੇ ਜਿਹੜੇ ਕੋ- ਜਿਹੜੇ ਅਹ, ਵੱਧ ਤੋਂ ਵੱਧ ਜਿਹੜਾ ਪੈਸਾ ਉਹਨਾਂ ਦੇ ਕੋਲ ਆ ਸਕੇ। ਸੋ ਇਹ ਇਹ ਜਿਹੜਾ ਉਹਨਾਂ ਨੇ ਅਹ, ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇੱਕ ਸੱਤ ਨੂੰ ਜਿਹੜੀ ਬਹੁਤ ਵੱਡੀ ਕਾਨਫਰੰਸ ਕੀਤੀ, ਪ੍ਰੈਸ ਕਾਨਫਰੰਸ ਕੀਤੀ ਸੀ। ਉਸ ਤੋਂ ਬਾਅਦ ਸਤਾਰਾਂ ਤਰੀਕ ਨੂੰ ਜਗਰਾਉਂ ਆਏ ਸੀ ਤੇ ਸਤਾਰਾਂ ਤਰੀਕ ਨੂੰ ਜਾ ਕੇ ਜਿੰਨੇ ਸਾਡੇ ਉੱਥੇ ਪਿੰਡ ਹੈਗੇ ਆ, ਸਰਦਾਰ ਦੀਦਾਰ ਸਿੰਘ ਮਲਕ ਦੇ ਘਰ ਸਾਰੇ ਇਕੱਠੇ ਹੋਏ ਸੀ। ਉੱਥੇ ਸਾਰੇ ਜ਼ਿਮੀਂਦਾਰਾਂ ਨਾਲ ਗੱਲਬਾਤ ਕੀਤੀ, ਸਾਰਿਆਂ ਨੂੰ ਆਸ਼ਵਾਸਨ ਦਿੱਤਾ ਕਿ ਤੁਹਾਡਾ ਇੱਕ ਮਰਲਾ ਵੀ ਜ਼ਮੀਨ ਜਿਹੜਾ ਹੈਗਾ ਨਹੀਂ ਜਾਣ ਦਿਆਂਗੇ। ਉਸ ਤੋਂ ਬਾਅਦ ਬਾਈ ਸੱਤ ਨੂੰ ਤੁਹਾਨੂੰ ਪਤਾ ਇੱਥੇ ਆਪਾਂ ਜਿਹੜਾ ਹੈਗਾ ਡੀਸੀ ਆਫਿਸ ਦੇ ਵਿੱਚ ਧਰਨਾ ਦਿੱਤਾ ਗਿਆ ਸੀ ਤੇ ਉਸ ਤੋਂ ਬਾਅਦ ਤੇਈ ਦੋ ਨੂੰ ਮੋਹਾਲੀ, ਚਾਰ ਅੱਠ ਨੂੰ ਬਠਿੰਡਾ ਤੇ ਗਿਆਰਾਂ ਅੱਠ ਨੂੰ ਪਟਿਆਲਾ, ਇੱਕੀ ਅੱਠ ਨੂੰ ਇਸ ਤੋਂ ਅੱਗੇ ਸਾਡਾ ਪ੍ਰੋਗਰਾਮ ਸੀ ਇੱਕੀ ਅੱਠ ਨੂੰ ਫਿਰੋਜ਼ਪੁਰ ਤੇ ਵੀਹ ਅੱਠ ਨੂੰ ਮੋਗਾ, ਇਹ ਸਾਡੇ ਪ੍ਰੋਗਰਾਮ ਸੀ। ਉਸ ਤੋਂ ਬਾਅਦ ਸਾਡਾ ਇਹ ਪ੍ਰੋਗਰਾਮ ਸੀਗਾ ਕਿ ਇਕੱਤੀ ਅਗਸਤ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਪੇਸ਼ ਹੋ ਹਾਜ਼ਰ ਹੋ ਕੇ ਅਸੀਂ ਉੱਥੇ ਅਰਦਾਸ ਕਰਕੇ ਅਰਦਾਸ ਕਰਕੇ ਅਸੀਂ ਫਿਰ ਚੱਲਣਾ ਸੀ ਕਿ ਪਹਿਲੀ ਅਗਸਤ ਤੋਂ ਪੱਕਾ, ਪਹਿਲੀ ਸਤੰਬਰ ਤੋਂ, ਸੌਰੀ, ਪਹਿਲੀ ਸਤੰਬਰ ਤੋਂ ਪੱਕਾ ਮੋਰਚਾ ਜਿਹੜਾ ਹੈਗਾ ਉਹ ਮੋਹਾਲੀ ਲਾਵਾਂਗੇ ਔਰ ਅੰਬ ਸਾਹਿਬ ਗੁਰਦੁਆਰਾ ਸਾਹਿਬ ਤੋਂ ਅਸੀਂ ਸ਼ੁਰੂ ਹੋ ਕੇ ਅਸੀਂ ਫਿਰ ਜਿੱਥੇ ਇਹਦਾ ਬਹੁਤ ਵੱਡਾ ਇਹਨੇ ਸ਼ੀਸ਼ ਮਹਿਲ ਬਣਾਇਆ ਹੈਗਾ ਕੇਜਰੀਵਾਲ ਦਾ, ਉੱਥੇ ਤੱਕ ਅਸੀਂ ਲੈ ਕੇ ਜਾਣਾ ਸੀਗਾ। ਪਰ ਮੈਂ ਸਮਝਦਾ ਹੈਗਾ ਕਿ ਸਮੁੱਚੇ ਪੰਜਾਬੀਆਂ ਨੇ ਔਰ ਖਾਸ ਤੌਰ ਤੇ ਮੈਂ ਕਹਾਂਗਾ ਸ਼੍ਰੋਮਣੀ ਅਕਾਲੀ ਦਲ ਨੇ ਇਹ ਬਹੁਤ ਵੱਡਾ ਜਿਹੜਾ ਸੰਘਰਸ਼ ਕੀਤਾ ਔਰ ਇਸ ਸੰਘਰਸ਼ ਨੂੰ ਦੇਖਦੇ ਹੋਏ ਸਾਰੇ ਕਹਾਂਗੇ ਸਾਰੇ ਪੰਜਾਬੀ ਦੇ ਸੰਘਰਸ਼ ਨੂੰ ਦੇਖਦੇ ਹੋਏ ਸਰਕਾਰ ਨੂੰ ਗੋਡੇ ਟੇਕਣੇ ਪਏ। ਸਰਕਾਰ ਨੂੰ ਇਹ ਲੈਂਡ ਪੂਲਿੰਗ ਪਾਲਿਸੀ ਜਿਹੜੀ ਕਿ ਕਿਸਾਨਾਂ ਦੇ ਬਿਲਕੁਲ ਖਿਲਾਫ ਸੀ ਔਰ ਉਹਨੂੰ ਵਾਪਸ ਲੈਣਾ ਪਿਆ। ਮੈਂ ਇਸ ਗੱਲ ਦੀ ਸਾਰਿਆਂ ਨੂੰ ਵਧਾਈ ਵੀ ਦਿੰਦਾ ਤੇ ਨਾਲ ਮੈਂ ਇਹ ਵੀ ਕਹਾਂਗਾ ਕਿ ਜੇ ਆਪਾਂ ਸਾਰੇ ਰਲ ਮਿਲ ਕੇ ਇੱਕ ਜਗ੍ਹਾ ਤੇ ਇਕੱਠੇ ਹੋ ਕੇ ਇੱਕ ਇੱਕ ਪਲੇਟਫਾਰਮ ਤੇ ਲੜਾਈ ਲੜਾਂਗੇ ਤੇ ਉਹਦੇ ਨਤੀਜੇ ਜਿਹੜੇ ਹੈਗੇ ਆ ਵਧੀਆ ਨਿਕਲਣਗੇ। ਤੇ ਸਰਕਾਰ ਵੀ ਆਪਣੀ ਮਨਮਰਜ਼ੀ ਨਾਲ ਕੋਈ ਕੰਮ ਨਹੀਂ ਕਰ ਸਕਦੀ। ਸਰਕਾਰ ਨੂੰ ਵੀ ਦੇਖੋ, ਜੇ ਸਰਕਾਰ ਤੇ ਸਹੀ ਹੁੰਦੀ ਤੇ ਪਹਿਲਾਂ ਇਹਦਾ ਜੋ ਪ੍ਰੋਸੀਜਰ ਹੈ ਨਾ, ਪ੍ਰੋਸੀਜਰ ਕੀ ਹੈ, ਰਿਹੈਬਿਲਿਟੇਸ਼ਨ ਵੀ ਉਹਦੀ ਕੀਤੀ ਜਾਵੇ ਔਰ ਉਹਨਾਂ ਦਾ ਪ੍ਰੋਪਰ ਕੰਪਨਸੇਸ਼ਨ ਦਿੱਤੀ ਜਾਵੇ। ਨਾ ਤੇ ਇੱਥੇ ਪ੍ਰੋਪਰ ਕੰਪਨਸੇਸ਼ਨ ਸੀ। ਔਰ ਇਸ ਤੋਂ ਪਹਿਲਾਂ ਇਹ ਵੀ ਜ਼ਰੂਰੀ ਹੁੰਦਾ ਕਿ ਜਿਹੜੀ ਆਪਾਂ ਪਾਲਿਸੀ ਬਣਾਉਣੀ ਆ, ਉਸ ਪਾਲਿਸੀ ਦਾ ਲੋਕਾਂ ਦੇ ਉੱਤੇ ਕੀ ਇਫੈਕਟ ਹੋਏਗਾ, ਉਹ ਲੋਕਾਂ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ, ਸਟੇਕ ਹੋਲਡਰ ਦੇ ਨਾਲ ਉਹਨਾਂ ਨਾਲ ਪੁੱਛਿਆ ਜਾਂਦਾ, ਗੱਲਬਾਤ ਕਰਨ ਤੋਂ ਬਾਅਦ ਫਿਰ ਕੋਈ ਫੈਸਲਾ ਲਿੱਤਾ ਜਾਂਦਾ। ਇੱਥੇ ਤਾਂ ਕੋਈ ਗੱਲ ਪੁੱਛੀ ਨਹੀਂ। ਇੱਥੇ ਤਾਂ ਇਹ ਸੀਗਾ ਕਿ ਫਟਾਫਟ ਕਰ ਦਿਓ, ਜਿਵੇਂ ਲੋਕਾਂ ਨੇ ਪਹਿਲਾਂ ਮਤਲਬ ਸਾਨੂੰ ਵੋਟਾਂ ਪਾਤੀਆਂ, ਇਸੇ ਤਰੀਕੇ ਨਾਲ ਫਟਾਫਟ ਜਿਹੜਾ ਹੈਗਾ ਇਹ ਵੀ ਜਿਹੜਾ ਹੈਗਾ ਸਾਡਾ ਨਿਕਲ ਜਾਏਗਾ। ਪਹਿਲਾਂ ਅਸੀਂ ਜ਼ਿਮੀਂਦਾਰਾਂ ਨੂੰ ਜਿਹੜਾ ਹੈਗਾ ਖਤਮ ਹੀ ਕਰ ਦਈਏ। ਉਹ ਪੈਂਹਠ ਹਜ਼ਾਰ ਕਿੱਲੇ, ਪੈਂਹਠ ਹਜ਼ਾਰ ਕਿੱਲਾ ਕੋਈ ਥੋੜ੍ਹਾ ਨਹੀਂ ਹੁੰਦਾ। ਪੈਂਹਠ ਹਜ਼ਾਰ ਕਿੱਲਾ ਜਿਹੜਾ ਹੈਗਾ ਇਹ ਇਹ ਆਪਣੇ ਪੰਜਾਬ ਦਾ ਜਿਹੜਾ ਸੀ, ਇਹਦੇ ਵਿੱਚੋਂ ਵੱਧ ਜਿਹੜਾ ਸਾਡੇ ਤੇਈ ਹਜ਼ਾਰ ਏਕੜ ਜਿਹੜਾ ਸਾਡਾ ਇੱਥੇ ਸੀ। ਇਸ ਤੋਂ ਇਲਾਵਾ ਮੈਂ ਇਹ ਵੀ ਤੁਹਾਨੂੰ ਦੱਸਣਾ ਚਾਹੁੰਦਾ ਕਿ ਸਾਡੇ ਜਗਰਾਉਂ ਦੇ ਵਿੱਚ, ਕਿਉਂਕਿ ਇਹ ਪਿੰਡ ਆਉਂਦੇ ਸੀ ਸਾਡੇ ਤਿੰਨ ਚਾਰ ਪਿੰਡ ਜਿਹੜੇ ਹੈਗੇ ਆ, ਤੇ ਚਾਰ ਪਿੰਡ ਸਾਡੇ ਵੀ ਸੀ, ਉਹਦੇ ਵਿੱਚ ਮੈਨੂੰ ਯਾਦ ਹੈ ਕਿ ਅਸੀਂ ਚਾਰ ਤਰੀਕ ਨੂੰ ਸਾਡੇ ਇੱਥੇ ਵੱਡਾ ਇਕੱਠ ਹੋਇਆ ਸੀ ਜਗਰਾਉਂ ਦੇ ਵਿੱਚ, ਗੁਰਦੁਆਰਾ ਛੇਵੀਂ ਪਾਤਸ਼ਾਹੀ ਸਿੱਧਵਾਂ ਕਲਾਂ, ਉੱਥੇ ਬਹੁਤ ਵੱਡਾ ਇਕੱਠ ਸੀ। ਉਸ ਇਕੱਠ ਦੇ ਵਿੱਚ ਕੋਈ ਹੋਰ ਕੋਈ ਆਗੂ ਨਹੀਂ ਗਿਆ, ਮੈਂ ਉੱਥੇ ਸੀਗਾ। ਅਸੀਂ ਜਾ ਕੇ ਉੱਥੇ ਮਿਲੇ ਤੇ ਉੱਥੇ ਜਾ ਕੇ ਉੱਥੇ ਗੱਲਬਾਤ ਕੀਤੀ ਆ। ਔਰ ਆਹ ਉਦੋਂ ਦੀ ਪ੍ਰੈਸ ਕਵਰੇਜ ਵੀ ਹੈਗੀ ਆ ਤੇਜਿੰਦਰ ਸਿੰਘ ਆਪਣੇ ਚੱਢਾ ਸਾਹਿਬ ਜੀ ਦੀ। ਤੇ ਇਸ ਤੋਂ ਇਲਾਵਾ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਉੱਥੇ ਫੈਸਲਾ ਲਿਆ ਸੀ ਕਿ ਆਪਾਂ, ਮੈਂ ਵੀ ਕਿਹਾ ਸੀ, ਖੜ੍ਹ ਕੇ ਕਿਹਾ ਕਿ ਜੋ ਮਰਜ਼ੀ ਹੋ ਜਾਏ ਤੁਹਾਡੀ ਜ਼ਮੀਨ ਜਾਣ ਨਹੀਂ ਦਿਆਂਗੇ, ਕਿਉਂਕਿ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦਾ ਸਾਨੂੰ ਆਦੇਸ਼ ਵੀ ਸੀ। ਉਹਨਾਂ ਨੇ ਸਪਸ਼ਟ ਸ਼ਬਦਾਂ ਸ਼ਬਦਾਂ ਵਿੱਚ ਇਹ ਕਹਿ ਦਿੱਤਾ ਸੀਗਾ ਕਿ ਇੱਕ ਇੰਚ ਵੀ ਜਿਹੜੀ ਜਗ੍ਹਾ ਨਹੀਂ ਜਾਊਗੀ, ਔਰ ਤੇ ਗੱਲ ਕੀਤੀ। ਉਸ ਤੋਂ ਬਾਅਦ ਚਾਰ ਤਰੀਕ ਨੂੰ ਮੈਂ ਆਪ ਉਹਨਾਂ ਪਿੰਡਾਂ, ਸਾਰੇ ਪਿੰਡਾਂ ਦੇ ਨਾਲ ਬੰਦੇ ਮੋਹਤਬਾਰ ਲੈ ਕੇ ਸੀਏ ਗਲੈਡਾ ਨੂੰ ਅਸੀਂ ਜਿਹੜੀਆਂ ਪੰਚਾਇਤਾਂ ਦੇ ਰੈਜੂਲੇਸ਼ਨ ਹੈ ਉਹ ਵੀ ਜਾ ਕੇ ਦੇ ਕੇ ਆਏ ਸੀ, ਐਸਡੀਐਮ ਨੂੰ ਵੀ ਦੇ ਕੇ ਆਏ ਸੀ। ਐਸਡੀਐਮ ਨੂੰ ਇਸ ਕਰਕੇ ਦੇਣਾ ਪਿਆ ਕਿਉਂਕਿ ਸਾਰੇ ਪੰਜਾਬ ਦੇ ਵਿੱਚ ਜਿਹੜੇ ਐਸਡੀਐਮ ਸੀ, ਜਿੱਥੇ ਜਿੱਥੇ ਐਕੁਜੀਸ਼ਨ ਹੋਈ ਆ ਜਾਂ ਹੋਣੀ ਸੀ, ਉਹ ਉੱਥੇ ਇਹ ਇਹਨਾਂ ਨੇ ਜਿਹੜੇ ਐਸਡੀਐਮ ਹੈ ਉਹਨਾਂ ਨੂੰ ਪਾਵਰ ਦਿੱਤੀ ਸਟੇਟ ਅਫਸਰ ਦੀ, ਤਾਂ ਕਿ ਉਹ ਫਟਾਫਟ ਜਿਹੜਾ ਕੰਮ ਉਹ ਨਿਭਾਉਣ ਤੇ ਫਟਾਫਟ ਜਿਹੜਾ ਹੈਗਾ ਇਹਦਾ ਲੈਂਡ ਪੂਲਿੰਗ ਕਰਕੇ ਇਹ ਲੁੱਟ ਖੋਹ ਕੀਤੀ ਜਾਵੇ। ਸੋ ਉਹ ਵੀ ਕੀਤਾ। ਉਸ ਤੋਂ ਬਾਅਦ ਫਿਰ ਅਸੀਂ ਵੱਡਾ ਇਕੱਠ ਸੱਤ ਤਰੀਕ ਨੂੰ ਇਹ ਧਰਨਾ ਜਿਹੜਾ ਸੀਗਾ ਇੱਥੇ ਜਗਰਾਉਂ ਵਿਖੇ ਕੀਤਾ ਸੀ, ਉਹਦੇ ਵਿੱਚ ਸਾਡੇ ਔਰ ਉਸ ਤੋਂ ਬਾਅਦ ਸਰਦਾਰ ਦਿਲਦਾਰ ਸਿੰਘ ਮਲਕ ਸਾਡੇ ਸਰਕਲ ਜਥੇਦਾਰ ਵੀ ਹੈਗੇ ਆ, ਸਾਡੇ ਸਾਬਕਾ ਚੇਅਰਮੈਨ ਹੈ, ਉਹਨਾਂ ਦੀ ਅਗਵਾਈ ਦੇ ਵਿੱਚ ਅੱਗੇ ਸਾਰਾ ਜਿਹੜਾ ਪ੍ਰੋਗਰਾਮ ਚੱਲਿਆ ਹੈਗਾ। ਅਸੀਂ ਡੇ ਵਨ ਤੋਂ ਸ਼੍ਰੋਮਣੀ ਅਕਾਲੀ ਦਲ ਕਿਸਾਨਾਂ ਦੇ ਨਾਲ ਹੈ, ਕਿਸਾਨਾਂ ਦੇ ਅਸੀਂ ਅੱਗੇ ਵੀ। ਮੈਂ ਇੱਕ ਗੱਲ ਹੋਰ ਵੀ ਦੱਸ ਦਿਆਂ, ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਇੱਕ ਗੱਲ ਹੋਰ ਕਹੀ ਸੀ ਕਿ ਜੇ ਆਪਣੇ ਇਹੋ ਜਿਹੜੇ ਨਾ ਜੀ ਜਿਹੜਾ ਹੁੰਦਾ ਸਰਕਾਰੀ ਜੰਤਰ ਮੰਤਰ ਤੰਤਰ ਨਾਲ ਇਹ ਕਰਕੇ ਕਿਤੇ ਕਾਮਯਾਬ ਵੀ ਹੋ ਜਾਂਦੇ ਆ, ਕਿ ਇਹ ਜ਼ਮੀਨ ਫਰਜ਼ ਕਰੋ ਇਹ ਅਕਵਾਇਰ ਕਰਨ 'ਚ ਕਾਮਯਾਬ ਹੁੰਦੇ ਆ, ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕਿਹਾ ਸੀ ਕਿ ਇਹ ਜਿਹੜੀ ਜ਼ਮੀਨ ਹੈ ਨਾ, ਜੇ ਐਕਵਾਇਰ ਕੀਤੀ ਜਾਂਦੀ ਹੈ, ਇਹ ਅਸੀਂ ਤੁਹਾਨੂੰ ਵਾਪਸ ਦਵਾਵਾਂਗੇ ਉਸੇ ਤਰੀਕੇ ਨਾਲ ਜਿਵੇਂ ਐਸ ਵਾਈ ਐਲ ਦੀ ਜਿਹੜੇ ਮਾਲਕ ਦੁਬਾਰਾ ਫੇਰ ਉਹ ਮਾਲਕਾਂ ਨੂੰ ਦਿੱਤੀ ਜ਼ਮੀਨ, ਮੁੜ ਕੇ ਫੇਰ ਇਹਨੂੰ ਦਿਆਂਗੇ। ਔਰ ਇਹ ਠੀਕ ਹੈ, ਬਹੁਤ ਚੰਗਾ। ਅਸੀਂ ਤਾਂ ਕਹਾਂਗੇ ਲੋਕਾਂ ਦਾ ਜਿਹੜਾ ਜਿਹੜਾ ਮੈਂ ਕਹਾਂਗਾ ਏਕਾ, ਉਹਦੇ ਅੱਗੇ ਜਿਹੜੀ ਹੈਗੀ ਆ ਸਰਕਾਰਾਂ ਜਿਹੜੀਆਂ ਝੁਕਦੀਆਂ, ਔਰ ਇਹ ਸਰਕਾਰ ਨੂੰ ਤਾਂ ਬਿਲਕੁਲ ਝੁਕਣਾ ਪਿਆ। ਮੈਂ ਸਮਝਦਾ ਸਾਰਿਆਂ ਦਾ ਹੀ ਮੈਂ ਧੰਨਵਾਦ ਕਰਦਾ। ਔਰ ਅਸੀਂ ਇਕੱਤੀ ਤਰੀਕ ਨੂੰ ਜਿੱਥੇ ਅਸੀਂ ਪਹਿਲਾਂ ਜਾਣਾ ਸੀ ਅਰਦਾਸ ਕਰਨ ਵਾਸਤੇ ਮੋਰਚੇ ਵਾਸਤੇ, ਹੁਣ ਅਸੀਂ ਸਮੁੱਚੇ ਪੰਜਾਬੀਆਂ ਵਾਸਤੇ ਔਰ ਇਹ ਕਹਾਂਗੇ ਕਿ ਇਹ ਜਿਹੜਾ ਹੈਗਾ ਜਿਹੜਾ ਲੈਂਡ ਪੂਲਿੰਗ ਸਕੀਮ ਵਾਪਸ ਹੋਣ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਵਾਸਤੇ ਅਸੀਂ ਸਾਰੇ ਹੁਣ ਇਕੱਤੀ ਤਰੀਕ ਨੂੰ ਜਾਵਾਂਗੇ, ਉੱਥੇ ਜਾ ਕੇ ਅਰਦਾਸ ਕਰਕੇ ਸ਼ੁਕਰਾਨਾ ਕਰਾਂਗੇ। ਸੋ ਮੈਂ ਇਹ ਜ਼ਰੂਰ ਕਹਾਂਗਾ ਕਿ ਸ਼੍ਰੋਮਣੀ ਅਕਾਲੀ ਦਲ ਹੱਕ ਸੱਚ ਤੇ ਲੜਨ ਵਾਲੀ, ਹੱਕ ਸੱਚ ਦਾ ਤੇ ਪਹਿਰਾ ਦੇਣ ਵਾਲੀ ਆ ਜਮਾਤ ਹੈ। ਫਿਰ ਜ਼ਬਰ ਜ਼ੁਲਮ ਦੇ ਖਿਲਾਫ ਆਵਾਜ਼ ਬੁਲੰਦ ਕਰਨ ਲਈ ਇਹ ਪਾਰਟੀ ਹੈ। ਤੇ ਇਸ ਤੋਂ ਇਲਾਵਾ ਜੇ ਮੈਂ ਕਹਾਂ ਕਿ ਧੱਕੇਸ਼ਾਹੀ, ਅਨਿਆਂ, ਬੇਇਨਸਾਫੀ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਹਾਂ। ਇਹ ਬੇਇਨਸਾਫੀ ਸੀ ਜਿਹਦੇ ਜੋ ਕਿਸਾਨਾਂ ਨਾਲ ਹੋ ਰਹੀ ਸੀ, ਧੱਕਾ ਹੋ ਰਿਹਾ ਸੀ, ਤੇ ਇਸ ਦੇ ਵਿੱਚ ਸਭ ਤੋਂ ਅੱਗੇ ਮੋਹਰੀ ਹੋ ਕੇ ਅਸੀਂ ਆਪਣਾ ਫਰਜ਼ ਅਦਾ ਕੀਤਾ ਹੈਗਾ। ਸੋ ਮੈਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਹੁਣ ਮੈਂ ਬੇਨਤੀ ਕਰਾਂਗਾ ਗਰੇਵਾਲ ਸਾਹਿਬ।
ਰੱਖਦੇ ਯਾਰ ਨਿਬੇੜਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ core committee member S R Kaler ਸਾਹਿਬ ਨੇ ਅੱਜ ਦੀ ਮੀਟਿੰਗ ਦੇ ਏਜੰਡੇ ਦੇ ਬਾਰੇ 'ਚ ਬਹੁਤ ਵਿਸਥਾਰ ਨਾਲ ਜੋ ਕੁਛ, ਕਿਉਂਕਿ ਇਹ ਇਲਾਕਾ ਸਭ ਤੋਂ ਲੁਧਿਆਣੇ ਦਾ ਇਹ ਦਿਹਾਤੀ ਇਲਾਕਾ ਸਭ ਤੋਂ ਵੱਧ ਪ੍ਰਭਾਵਿਤ ਸੀ, ਸੋ ਇਹਨਾਂ ਨੇ ਬਹੁਤ ਖੁਲਾਸੇ ਨਾਲ ਅਕਾਲੀ ਦਲ ਦੇ ਜਿਹੜੇ ਜਿਹੜੇ ਪ੍ਰੋਗਰਾਮ ਸੀ ਉਹਨਾਂ ਬਾਰੇ ਜਾਣਕਾਰੀ ਦਿੱਤੀ ਆ। ਉਸ ਗੱਲ ਨੂੰ ਮੈਂ ਦੁਹਰਾਉਣਾ ਨਹੀਂ ਚਾਹੁੰਦਾ। ਇਹ ਜਿਹੜਾ ਵਾਪਸ ਹੋਇਆ ਕੰਮ ਹੈ, ਇਹ ਸਾਡੇ ਵਿਚਕਾਰ ਕੁਝ ਪੱਤਰਕਾਰ ਸਾਹਿਬਾਨ ਵੀ ਬੈਠੇ ਆ ਜਿਹੜੇ ਇਸ ਗੱਲ ਦਾ ਕਿਆਸਰਾਈ ਲਾਉਂਦੇ ਸੀ ਕਿ ਇਹ ਵਾਪਸ ਹੋ ਜਾਏਗਾ। ਉਹਦਾ ਕਾਰਨ ਕੀ ਆ? ਵਾਪਸ ਹੋਣ ਦਾ ਕਾਰਨ ਕੀ ਆ ਕਿ ਇਹ ਜਿਹੜਾ ਪੰਜਾਬ ਹੈ ਇਹ ਵੱਡੀ ਇੱਕ ਕਹਿੰਦੇ ਹੁੰਦੇ ਆ ਵੀ ਜਰਖੇਜ਼ ਭੂਮੀ ਹੈ। ਇੱਥੇ ਧਾੜਵੀ ਜਿਹੜਾ ਵੀ ਆਉਂਦਾ, ਚਾਹੇ ਉਹ ਖੈਬਰ ਤੋਂ ਆਵੇ ਉਹਨੂੰ ਵੀ ਮੂੰਹ ਤੋੜ ਜਵਾਬ ਦਿੰਦੇ ਨੇ, ਚਾਹੇ ਦਿੱਲੀ ਤੋਂ ਚੜ੍ਹ ਕੇ ਆਵੇ। ਸੋ ਐਤਕੀ ਵਾਲੇ ਜਿਹੜੇ ਇਹ ਜਿਹੜੇ ਹਮਲਾਵਰ ਸੀ, ਇਹ ਧਾੜਵੀ ਸੀ। ਇਹ ਕੇਜਰੀਵਾਲ ਦੇ ਅਗਵਾਈ ਵਿੱਚ ਜਿਹੜਾ ਟੋਲਾ ਇੱਥੇ ਪੰਜਾਬ 'ਚ ਆ ਕੇ ਵੜਿਆ, ਇੱਥੇ ਬਾਨਵੇਂ ਗੂੰਗੇ ਜਿਹੜੇ ਬੋਲਦੇ ਨਹੀਂ, ਜਿਨ੍ਹਾਂ ਨੂੰ ਪੰਜਾਬ ਦੇ ਲੋਕਾਂ ਨੇ ਚੁਣ ਕੇ ਭੇਜਿਆ, ਜਿਨ੍ਹਾਂ ਦੀ ਜ਼ੁਬਾਨ ਕੱਟ ਲਈ ਗਈ ਆ, ਜਿਨ੍ਹਾਂ ਨੂੰ ਮੈਂ ਪੰਜਾਬੀ 'ਚ ਕਹਿ ਦਿਆਂ ਕਿ ਅੱਜ ਕੱਲ੍ਹ ਸੁਪਰੀਮ ਕੋਰਟ ਨੇ ਇੱਕ ਜਿਹੜੇ ਕੂਕਰ ਕੁੱਤੇ ਆ ਉਹਨਾਂ ਬਾਰੇ ਕਿਹਾ ਗਿਆ, ਉਹਨਾਂ ਨੂੰ ਖੱਸੀ ਕਰ ਦਿੱਤਾ ਗਿਆ। ਉਹਨਾਂ ਕੋਲੇ ਇਸ ਪੰਜਾਬ ਦੇ ਹੱਕ ਦੀ ਗੱਲ ਕਰਨ ਦਾ ਕੋਈ ਅਧਿਕਾਰ ਨਹੀਂ ਹੈਗਾ। ਤੇ ਉਹ ਕੇਜਰੀਵਾਲ ਦੀ ਕਹਿੰਦੇ ਹੁੰਦੇ ਆ ਅਗਵਾਈ ਵਿੱਚ ਇੱਥੇ ਇੱਕ ਧਾੜ ਆਈ ਸੀ, ਉਸ ਧਾੜ ਨੂੰ ਮੂੰਹ ਤੋੜ ਜਵਾਬ ਦਿੱਤਾ ਇਸ ਪੰਜਾਬ ਦੇ ਲੋਕਾਂ ਨੇ। ਤੇ ਮੈਂ ਇਹ ਗੱਲ ਕਹਿ ਦਿਆਂ, ਸਭ ਤੋਂ ਵੱਡਾ ਮਾਣ ਅਸੀਂ ਇਸ ਗੱਲ ਦਾ ਦਿੰਦੇ ਹਾਂ ਕਿ ਪੰਜਾਬ ਦਾ ਪੁੱਤਰ ਸੁਖਬੀਰ ਸਿੰਘ ਬਾਦਲ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ, ਜਿਹੜਾ ਇੱਕੋ ਇੱਕ ਪਾਰਟੀ, ਜਿਹੜੀ ਬਾਕੀ ਪਾਰਟੀਆਂ ਨੇ ਆਪੋ ਆਪਣਾ ਰੋਲ ਅਦਾ ਕੀਤਾ ਹੋਏਗਾ, ਦੇਖੋ ਦੇਖੀ ਕਿਸਾਨ ਯੂਨੀਅਨ ਨੇ ਕੀਤਾ, ਪਰ ਸੁਖਬੀਰ ਸਿੰਘ ਬਾਦਲ ਨੇ ਉਹ ਗੱਲ ਕੀਤੀ ਕਿ ਇੱਕ ਇੰਚ ਜ਼ਮੀਨ ਨਹੀਂ ਜਾਣ ਦਿਆਂਗੇ। ਜੇ ਇਹਨਾਂ ਨੇ ਆਪਣੀ ਇਸ ਨੀਤੀ ਦੇ ਉੱਤੇ ਪਹਿਰਾ ਕਹਿੰਦੇ ਹੁੰਦੇ ਜਾਰੀ ਰੱਖਿਆ, ਧੱਕੇਸ਼ਾਹੀ ਕੀਤੀ, ਤਾਂ ਫਿਰ ਜਿਹੜੀ ਜ਼ਮੀਨ ਐਸ ਵਾਈ ਐਲ 'ਚ ਵਾਪਸ ਕੀਤੀ, ਜਿਵੇਂ ਕਲੇਰ ਸਾਹਿਬ ਨੇ ਦੱਸਿਆ, ਉਹ ਸਾਰਿਆਂ ਨੂੰ ਵਾਪਸ ਦਿੱਤੀ ਜਾਊਗੀ। ਇਸ ਅਕਾਲੀ ਦਲ ਦੇ ਵੱਡੇ ਇਕੱਠਾਂ ਦੇ ਦਹਿਸ਼ਤ ਨੂੰ ਦੇਖਦਿਆਂ ਇਸ ਗੱਲ ਤੇ ਸਰਕਾਰ ਨੇ ਆਪਣਾ ਯੂ ਟਰਨ ਲਿਆ, ਭਾਵੇਂ ਇਸ ਗੱਲ ਲਈ ਜਾਣੀ ਜਾਂਦੀ ਆ, ਪਰ ਇਹ ਯੂ ਟਰਨ ਬੜਾ ਔਖਾ ਲਿਆ ਉਹਨਾਂ ਨੇ। ਬਹੁਤ ਤਰ੍ਹਾਂ ਦੇ ਪਾਪੜ ਵੇਲੇ ਉਹਨਾਂ ਨੇ, ਪੁਲਿਸ ਦਾ ਜ਼ਬਰ ਆ ਬੈਠੇ ਨੇ ਜਿਸ ਕਾਰਨ ਉਹਨੇ ਹੋਰ ਸਾਰੇ ਜਾਣਦੇ ਆ ਕਿ ਕਿਵੇਂ ਕਿਸਾਨਾਂ ਨੂੰ ਬੁਲਾ ਕੇ ਥਾਣਿਆਂ ਦੇ ਵਿੱਚ, ਕਿਵੇਂ ਐਸਡੀਐਮ ਦਫ਼ਤਰ ਵਿੱਚ, ਤਹਿਸੀਲਦਾਰ ਦਫ਼ਤਰ 'ਚ ਬਿਠਾ ਕੇ ਬੁਲਾ ਕੇ ਉਹਨਾਂ ਨੂੰ ਇਹ ਗੱਲ ਕਿਹਾ ਗਿਆ ਕਿ ਤੁਸੀਂ ਜਿਹੜਾ ਇਸ ਦੇ ਹੱਕ 'ਚ ਦਿਓ। ਕਿਸੇ ਵੀ ਤਰੀਕੇ ਨਾਲ ਉਹ ਇਸ ਗੱਲ ਨੂੰ ਲਾਗੂ ਕਰਨਾ ਚਾਹੁੰਦੇ ਸੀ। ਸਭ ਤੋਂ ਵੱਡਾ ਫੈਕਟ ਏਰੀਆ ਜਿਹੜਾ ਚੌਵੀ ਹਜ਼ਾਰ ਏਕੜ ਜ਼ਮੀਨ ਕਹਿਣ ਵਾਲੀ ਗੱਲ ਆ, ਉਹ ਸਾਡੇ ਇਸ ਇਲਾਕੇ ਦੀ ਸੀ। ਪਰ ਅਕਾਲੀ ਦਲ ਦੇ ਜੁਝਾਰੂ ਯੋਧਿਆਂ ਨੇ ਇਸ ਗੱਲ ਦੀ ਲੜਾਈ ਲੜ ਕੇ ਅੱਜ ਜਿਹੜੀ ਕਲੇਰ ਸਾਹਿਬ ਜ਼ਿਕਰ ਕਰ ਰਹੇ ਨੇ ਕਿ ਇਸ ਜਿੱਤ ਦਾ ਸਿਹਰਾ ਜਿਹੜਾ ਪੰਜਾਬ ਦੇ ਉਹਨਾਂ ਜਾਂਬਾਜ਼ ਲੋਕਾਂ ਦੇ ਸਿਰ ਆ, ਜਿਹੜੇ ਹਮੇਸ਼ਾ ਹੀ ਇਹਨਾਂ ਜ਼ਬਰ ਤੇ ਜ਼ੁਲਮ ਦਾ ਮੂੰਹ ਤੋੜ ਜਵਾਬ ਦਿੰਦੇ ਰਹੇ ਆ। ਹੁਣ ਜਿਹੜੀ ਗੱਲ ਸਾਡੇ ਵੇਖਣ ਵਿੱਚ ਆਈ ਆ ਕਿ ਇਹ ਲੜਾਈ ਅਕਾਲੀ ਦਲ ਜਦੋਂ ਲੜਦਾ ਉਦੋਂ ਹੀ ਜਿੱਤਦੇ ਆ। ਸੋ ਕੋਈ ਪਾਣੀਆਂ ਦਾ ਮੋਰਚਾ ਲਾ ਲਓ ਤੁਸੀਂ, ਜਾਂ ਐਮਰਜੈਂਸੀ ਦਾ ਮੋਰਚਾ ਲਾ ਲਓ ਤੁਸੀਂ, ਪੰਜਾਬੀ ਬੋਲਦੇ ਇਲਾਕਿਆਂ ਦਾ ਦੀ ਗੱਲ ਕਰ ਲਓ, ਕੋਈ ਵੀ ਪੰਜਾਬ ਦੇ ਹੱਕਾਂ ਦੀ ਗੱਲ ਆ, ਸੰਘਰਸ਼ ਦੀ ਗੱਲ ਆ, ਉਹ ਅਕਾਲੀ ਦਲ ਦੀ ਅਗਵਾਈ 'ਚ ਹੀ ਲੜੀ ਜਾਂਦੀ ਆ। ਇੱਥੇ ਇਹ ਗੱਲ ਪੱਕੀ ਸਮਝ ਲੈਣੀ ਚਾਹੀਦੀ ਆ, ਪੰਜਾਬ ਦੇ ਲੋਕ ਅੱਜ ਸਮਝ ਚੁੱਕੇ ਨੇ, ਕਿਉਂਕਿ ਪਿਛਲਾ ਬਦਲਾਅ ਏਡਾ ਵੱਡਾ ਰੰਗ ਦਿਖਾ ਚੁੱਕਿਆ ਤੇ ਅੱਜ ਲੋਕ ਅਕਾਲੀ ਦਲ ਦੇ ਨਾਲ ਏਡੇ ਵੱਡੇ ਪੱਧਰ ਤੇ ਲੱਖਾਂ ਦੇ ਹਿਸਾਬ ਨਾਲ ਜਿਹੜੇ ਜੁੜ ਰਹੇ ਨੇ। ਮੈਂ ਇੱਥੇ ਇੱਕ ਛੋਟਾ ਜਿਹਾ ਜ਼ਿਕਰ ਕਰਨਾ ਚਾਹੁੰਦਾ, ਭਾਵੇਂ ਕਿ ਬਹੁਤ ਵੱਡੀ ਗੱਲ ਨਹੀਂ ਹੈਗੀ। ਮੈਂ ਇੱਥੇ ਦੱਸਣਾ ਚਾਹੁੰਦਾ ਕਿ ਆਮ ਅਕਸਰ ਇੱਕ ਉਭਾਰ ਬਹੁਤ ਵੱਡਾ ਆਉਂਦਾ, ਕਿਉਂਕਿ ਅਕਾਲੀ ਦਲ ਦੇ ਨਾਮ ਦੇ ਉੱਤੇ ਇਹ ਬਹੁਤ ਵੱਡੀਆਂ ਜਿਹੜੀਆਂ ਧਿਰਾਂ ਨੇ ਉਹਨੂੰ ਕਮਜ਼ੋਰ ਕਰਨਾ ਚਾਹੁੰਦੀਆਂ ਨੇ। ਉਹ ਚਾਹੇ ਧਿਰ ਦਿੱਲੀ 'ਚ ਬੈਠੀ ਹੋਵੇ, ਚਾਹੇ ਧਿਰ ਜਿਹੜੀ ਆ ਇੱਥੇ ਪੰਜਾਬ ਦੇ ਚੰਡੀਗੜ੍ਹ 'ਚ ਬੈਠੀ ਹੋਵੇ, ਚਾਹੇ ਕੋਈ ਹਰੇ ਰੰਗ ਵਾਲੀ ਹੋਵੇ ਤੇ ਚਾਹੇ ਕੋਈ ਭਗਵਾ ਰੰਗ ਵਾਲੀ ਹੋਵੇ, ਸਾਰੀਆਂ ਚਾਹੁੰਦੀਆਂ ਕਿ ਕਿਸੇ ਨਾ ਕਿਸੇ ਢੰਗ ਨਾਲ ਅਕਾਲੀ ਦਲ ਨੂੰ ਕਮਜ਼ੋਰ ਕਰੀਏ। ਪਿਛਲੇ ਦਿਨਾਂ 'ਚ ਵੱਡੇ ਹੱਲੇ ਕੀਤੇ ਗਏ, ਸਾਡੇ ਤੇ ਦੋਸ਼ ਲੱਗੇ, ਪਰ ਅੱਜ ਅਸੀਂ ਅੱਠ ਸਾਲ ਬਾਅਦ ਵੀ ਜਿਹੜਾ ਅਕਾਲੀ ਦਲ ਉਸ ਗੱਲ ਦੇ ਵਿੱਚੋਂ ਨਿਖਰ ਕੇ ਸਾਹਮਣੇ ਆਇਆ ਕਿ ਅਕਾਲੀ ਦਲ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਨੂੰ ਲੈ ਕੇ ਜਿਹੜਾ ਉਹ ਕਿੱਡਾ ਵੱਡਾ ਕਾਰਜ ਕਰ ਸਕਦਾ, ਉਹ ਅੱਜ ਉਹ ਗੱਲਾਂ ਕਲੀਅਰ ਹੋ ਗਈਆਂ। ਪਰ ਅੱਜ ਜਿਹੜੇ ਸ਼ੜਯੰਤਰ ਰਚੇ ਜਾ ਰਹੇ ਨੇ, ਮੈਂ ਤਾਂ ਦੱਸਣਾ ਚਾਹੁੰਦਾ ਕਿ ਆ ਇੱਕ ਨਵਾਂ ਅਕਾਲੀ ਦਲ, ਜਿਹਨੂੰ ਅੱਜ ਕੱਲ੍ਹ ਪੱਤਰਕਾਰ ਸਾਹਿਬਾਨ, ਕਿਉਂਕਿ ਉਹ ਸ਼੍ਰੋਮਣੀ ਅਕਾਲੀ ਦਲ ਦਾ ਨਾਮ ਰੱਖਣ ਦਾ ਅਧਿਕਾਰ ਨਹੀਂ ਹੈਗਾ, ਉਹ ਆਪਦੇ ਨਾਲ ਨਵਾਂ ਅਕਾਲੀ ਦਲ ਲਾਉਂਦੇ ਆ, ਸਾਡੇ ਪੱਤਰਕਾਰ ਸਾਹਿਬਾਨ ਉਹਦੇ ਨਾਲ ਨਵਾਂ ਜੋੜਦੇ ਆ। ਸੋ ਇਹ ਨਵਾਂ ਅਕਾਲੀ ਦਲ ਕੋਈ ਨਵੀਂ ਗੱਲ ਨਹੀਂ ਹੈਗੀ। ਆ ਮੈਂ ਤੁਹਾਨੂੰ ਜੇ ਕੋਈ ਮੇਰਾ ਦੇਖਣਾ ਚਾਹੋ ਨੇੜੇ ਕਰਕੇ, ਜ਼ੂਮ ਕਰਕੇ, ਇਹ ਗਿਆਰਾਂ ਘਟਨਾਵਾਂ ਪਿਛਲੇ ਸਮੇਂ 'ਚ ਹੋਈਆਂ, ਜਿਹੜੀਆਂ ਕਿ ਅਕਾਲੀ ਦਲ ਦੇ ਨਵੇਂ, ਜਿਹੜੇ ਅਕਾਲੀ ਦਲ ਵਿੱਚੋਂ ਨਵੇਂ ਅਕਾਲੀ ਦਲ ਬਣੇ। ਮੈਂ ਵੱਡੀਆਂ ਗੱਲਾਂ ਨਹੀਂ ਕਰਾਂ, ਸਰਦਾਰ ਗੁਰਚਰਨ ਸਿੰਘ ਟੌਹੜਾ ਜਿਹੜੇ ਕਿ ਬਹੁਤ ਵੱਡੇ ਇੱਕ ਅਕਾਲੀ ਦਲ ਦੇ ਲੀਡਰ ਸਨ, ਉਹਨਾਂ ਕੋਲੇ ਕਿੰਨੇ ਐਮ ਐਲ ਏ ਸਨ, ਐਮ ਪੀ ਸਨ, ਕੀ ਕੁਛ ਆ, ਸ਼੍ਰੋਮਣੀ ਕਮੇਟੀ ਮੈਂਬਰ ਸਨ, ਉਹ ਵੀ ਵੱਖ ਹੋਏ। ਕੀ ਕਾਰਨ ਬਣੇ, ਅੱਜ ਲੰਬਾ ਵਿਸਥਾਰ 'ਚ ਨਹੀਂ ਜਾਣਾ, ਪਰ ਅਖੀਰ ਉਹਨਾਂ ਨੇ ਵੀ ਆਪਣੇ ਆਪ ਨੂੰ ਅਕਾਲੀ ਦਲ ਦੇ ਨਾਲ ਜੋੜ ਕੇ, ਜਿਵੇਂ ਕਹਿੰਦੇ ਆ, ਦੁਬਾਰਾ ਮੁੜ ਤੋਂ ਉਹ ਗੱਲ ਕੀਤੀ। ਢੀਂਡਸਾ ਸਾਹਿਬ ਨੂੰ ਦਿੱਲੀ ਤੋਂ ਬੜੀ ਵੱਡੀ ਸਰਪ੍ਰਸਤੀ ਮਿਲੀ, ਨਹੀਂ ਕਾਮਯਾਬ ਹੋ ਸਕੇ। ਬ੍ਰਹਮਪੁਰਾ ਸਾਹਿਬ ਨੂੰ ਦਿੱਤੀ। ਉਹ ਇਸ ਤੋਂ ਪਹਿਲਾਂ ਬਹੁਤ ਸਾਰੇ ਆਪਸੀ ਜਿਹੜੀਆਂ ਧਿਰਾਂ ਰਹੀਆਂ। ਉਹ ਇੱਕ ਗੱਲ ਸਪਸ਼ਟ ਹੋ ਗਈ ਆ ਕਿ ਪਿਛਲੇ ਸਮੇਂ ਦੇ ਵਿੱਚ ਕੋਈ ਵੀ ਅਕਾਲੀ ਦਲ ਜਿਹੜਾ ਵੱਖ ਹੁੰਦਾ ਰਿਹਾ ਤਾਂ ਉਹ ਅਖੀਰ ਤੇ ਆ ਕੇ ਜਿਹੜੀ ਗੱਲ ਆ, ਜਿਹੜੀ ਲੜਾਈ ਆ, ਉਹ ਅਕਾਲੀ ਦਲ ਹੀ ਲੜਦਾ ਰਿਹਾ। ਸੋ ਅੱਜ ਅਸੀਂ ਇਹ ਗੱਲ ਵੀ ਦੱਸਣਾ ਚਾਹੁੰਦੇ ਆ, ਇੱਥੇ ਸਾਡੇ ਕੁਝ ਲੋਕ ਜਿਹੜੇ ਆ ਅਕਾਲੀ ਦਲ ਨੂੰ ਕਮਜ਼ੋਰ ਕਰਨ ਲਈ, ਇਸ ਦੇ ਵਿੱਚ ਜਿਹੜੇ ਮਿਲਾਵਟ ਕਰਨ ਲਈ, ਲੋਕਾਂ ਨੂੰ ਗੁੰਮਰਾਹ ਕਰਨ ਲਈ ਬਹੁਤ ਸਾਰੇ ਜਿਹੜੇ ਸ਼ੜਯੰਤਰ ਚੱਲ ਰਹੇ ਨੇ, ਪਰ ਇਹਨਾਂ ਦਾ ਕੋਈ ਮੁੱਲ ਨਹੀਂ ਹੈਗਾ। ਇਤਿਹਾਸ ਜਿਸ ਗੱਲ ਦੀ ਗਵਾਹੀ ਦਿੰਦਾ, ਉਹ ਇੱਕੋ ਇੱਕ ਅਕਾਲੀ ਦਲ ਆ, ਜਿਹੜਾ ਸ਼੍ਰੋਮਣੀ ਅਕਾਲੀ ਦਲ, ਜਿਹੜਾ ਚੋਣ ਨਿਸ਼ਾਨ ਤੱਕੜੀ ਆ। ਸੋ ਭਾਵੇਂ ਕੱਲ੍ਹ ਪਰਸੋਂ ਇੱਕ ਬੜੇ ਦਮਗਜੇ ਮਾਰੇ ਗਏ ਕਿ ਅਸੀਂ ਦਫ਼ਤਰ ਖੋਲਾਂਗੇ, ਅਸੀਂ ਤੱਕੜੀ ਖੋਲਾਂਗੇ, ਅਸੀਂ ਸ਼੍ਰੋਮਣੀ ਕਮੇਟੀ ਖੋਲਾਂਗੇ, ਇਹ ਗੱਲਾਂ ਕਹਿਣ ਨਾਲ ਨਹੀਂ ਹੁੰਦੀਆਂ, ਇਹ ਕਰਨ ਨਾਲ ਬਣਦੀਆਂ ਨੇ। ਮੈਂ ਇੱਕ ਗੱਲ ਦੱਸਣੀ ਚਾਹੁੰਦਾ ਕਿ ਜਿਹੜੀ ਅੱਜ ਦੇ ਸਮੇਂ ਦੇ ਵਿੱਚ ਅੱਜ ਦੇ ਸਮੇਂ ਦੇ ਵਿੱਚ ਇੱਕ ਹੋਰ ਚੁਣੌਤੀ ਆ। ਇਹ ਪਹਿਲੀ ਚੁਣੌਤੀ ਤਾਂ ਕੇਜਰੀਵਾਲ ਵਾਲੀ ਚੁਣੌਤੀ ਸੀ, ਜਿਹੜੇ ਕਿ ਧਾੜਵੀ ਬਣ ਕੇ ਇੱਥੇ ਲੁੱਟਣਾ ਚਾਹੁੰਦੇ ਸੀ, ਸਾਡੀਆਂ ਜ਼ਮੀਨਾਂ ਤੇ ਆਉਣਾ ਚਾਹੁੰਦੇ ਸੀ। ਅੱਜ ਇੱਕ ਹੋਰ ਚੁਣੌਤੀ ਆ, ਅਕਾਲੀ ਦਲ ਇਸ ਚੁਣੌਤੀ ਨੂੰ ਡਟ ਕੇ ਲੈ ਰਿਹਾ ਤੇ ਅਸੀਂ ਪੰਜਾਬ ਦੇ ਲੋਕਾਂ ਨੂੰ ਵੀ ਇਹ ਗੱਲ ਕਹਿਣੀ ਚਾਹੁੰਦੇ ਆ ਕਿ ਪੰਜਾਬ ਦੇ ਲੋਕ ਇਸ ਚੁਣੌਤੀ ਬਾਰੇ ਕੀ ਕਹਿਣਾ ਚਾਹੁੰਦੇ ਆ।
दो हज़ार सत्ताईस में चुनाव जितवाने के लिए साम, दाम, दंड, भेद, सच, झूठ, क्वेश्चन, आंसर, लड़ाई झगड़ा जो करना पड़ेगा करेंगे।
ਸੋ ਆਹ ਜਿਹੜੀ ਗੱਲ
तैयार है?
ਨਾ ਤਾਮ ਜਾਮ ਦੰਡਵੇਦ, ਜੋ ਝੂਠ ਬੋਲਣਾ, ਜੋ ਲੜਾਈ ਝਗੜਾ ਕਰਨਾ ਪਏਗਾ ਅਸੀਂ ਕਰਾਂਗੇ।
जोश के साथ? बहुत बढ़िया। दो हज़ार सत्ताईस में चुनाव जितवाने के लिए साम, दाम, दंड, भेद, झूठ, क्वेश्चन, लड़ाई झगड़ा जो करना पड़ेगा।
ਇਹ ਸਿਸੋਦੀਆ ਕੌਣ ਹੈ? ਇਹ ਦੱਸ ਸਕਦੇ ਆ ਕੋਈ ਗੂੰਗੇ ਇੱਥੇ, ਬਾਨਵੇਂ ਗੂੰਗੇ, ਵੀ ਸਿਸੋਦੀਆ ਕੌਣ ਹੈ ਜਿਹੜਾ ਪੰਜਾਬ ਦੇ ਵਿੱਚ ਕਹਿੰਦਾ ਅਸੀਂ ਝਗੜਾ ਕਰਕੇ ਤੇ ਅਸੀਂ ਹਰ ਤਰੀਕੇ ਨਾਲ ਵਰਤ ਕੇ ਤੇ ਪੰਜਾਬ ਦੇ ਲੋਕਾਂ ਨੂੰ ਅਸੀਂ ਗੁੰਮਰਾਹ ਕਰਾਂਗੇ? ਉਹ ਲੰਘ ਗਿਆ ਟਾਈਮ। ਅੱਜ ਹੁਣ ਪੰਜਾਬ ਦੇ ਲੋਕ, ਅਕਾਲੀ ਦਲ ਇਸ ਗੱਲ ਦਾ ਜਵਾਬ ਮੰਗ ਰਿਹਾ ਕਿ ਤੇਰੀ ਕੀ ਹਸਤੀ ਆ। ਕੇਜਰੀਵਾਲ ਨੂੰ ਤਾਂ ਮੂੰਹ ਤੋੜ ਜਵਾਬ ਦਿੱਤਾ, ਪੁੱਠੇ ਪੁੱਠੇ ਪੈਰੀਂ ਭਜਾਇਆ, ਜਿਹੜਾ ਇੱਥੋਂ ਕਰੋੜਾਂ ਰੁਪਈਆ ਇਕੱਠਾ ਕਰਨਾ ਚਾਹੁੰਦਾ ਸੀ। ਹੁਣ ਇਹ ਗੱਲ ਦੱਸਣ ਕਿ ਜਿਹੜਾ ਇੱਥੋਂ ਦਾ ਮੁੱਖ ਮੰਤਰੀ ਇੱਥੇ ਇੱਕ ਹੋਰ ਮੁੱਖ ਮੰਤਰੀ ਬਣਾ ਕੇ ਜਿਹੜਾ ਸਿਸੋਦੀਆ ਨੂੰ ਤੁਰਿਆ ਫਿਰਦਾ, ਜਿਹੜਾ ਆਹ ਗੱਲ ਕਹਿੰਦਾ ਆਫੀਸ਼ੀਅਲੀ, ਇਹਦਾ ਜਵਾਬ ਅਕਾਲੀ ਦਲ ਠੋਕ ਕੇ ਦੇਗਾ, ਪੰਜਾਬ ਦੇ ਲੋਕ ਡਟ ਕੇ ਦੇਣਗੇ। ਅਸੀਂ ਇਹੋ ਜਿਹੇ ਲੋਕਾਂ ਨੂੰ ਸਬਕ ਸਿਖਾਉਣਾ ਜਾਣਦੇ ਹਾਂ। ਸੋ ਮੇਰੀ ਗੱਲ ਕਾਫੀ ਲੰਬੀ ਹੋ ਗਈ ਆ। ਸੋ ਕਿਉਂਕਿ ਇਸ ਇਲਾਕੇ ਨਾਲ ਸੰਬੰਧਿਤ ਜਸਕਰਨ ਸਿੰਘ ਜਿਹਨੇ ਬਹੁਤ ਪਿਛਲੇ ਦਿਨਾਂ 'ਚ ਕੰਮ ਕੀਤਾ ਇਸ ਇਲਾਕੇ ਨਾਲ, ਉਹ ਤੁਹਾਡੇ ਨਾਲ ਅਗਲੇ ਵਿਚਾਰ ਦੀ ਸਾਂਝ ਪਾਉਣਗੇ।
ਬਹੁਤ ਬਹੁਤ ਧੰਨਵਾਦ ਸਾਬਕਾ ਵਿਧਾਇਕ ਸ਼੍ਰੀ ਐਸ ਆਰ ਕਲੇਰ ਜੀ ਅਤੇ ਸਰਦਾਰ ਗੁਰਚਰਨ ਸਿੰਘ ਗਰੇਵਾਲ, ਜੋ ਕਿ ਬਹੁਤ ਲੰਬਾ ਤਜਰਬਾ ਉਹਨਾਂ ਦਾ ਐਸ ਜੀ ਪੀ ਸੀ ਦੇ ਵਿੱਚ ਵੀ ਅਤੇ ਬਤੌਰ ਜ਼ਿਲ੍ਹਾ ਪ੍ਰਧਾਨ ਲੁਧਿਆਣਾ ਦਿਹਾਤੀ ਸੇਵਾਵਾਂ ਦੇ ਚੁੱਕੇ ਨੇ। ਤਾਂ ਮੈਂ ਗੱਲ ਕਰਾਂ, ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਵਾਂ ਪੰਜਾਬ ਦੇ ਜੁਝਾਰੂ ਲੋਕਾਂ ਦਾ, ਜਿਵੇਂ ਪਹਿਲਾਂ ਦੱਸਿਆ ਹੀ ਗਰੇਵਾਲ ਸਾਹਿਬ ਨੇ ਵੀ, ਅਤੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਦਾ, ਜਿਨ੍ਹਾਂ ਨੇ ਹਲਕੇ ਦਾਖੇ ਦੇ ਵਿੱਚ ਸਭ ਤੋਂ ਪਹਿਲਾਂ ਆ ਕੇ ਗਰਾਊਂਡ ਦੇ ਉੱਤੇ ਕਿਸਾਨਾਂ ਦੀ ਸਾਰ ਲਈ। ਜਿਵੇਂ ਕਿ ਕਲੇਰ ਸਾਹਿਬ ਨੇ ਦੱਸਿਆ ਕਿ ਇੱਕੀ ਮਈ ਨੂੰ ਸਭ ਤੋਂ ਪਹਿਲਾਂ ਹਲਕੇ ਦਾਖੇ ਦੇ ਪਿੰਡ ਈਸੇਵਾਲ, ਜੋ ਕਿ ਸ਼ਹੀਦ ਨਿਰਮਲਜੀਤ ਸਿੰਘ ਸੇਖੋਂ ਦਾ ਜੱਦੀ ਪਿੰਡ ਆ, ਉੱਥੇ ਪਹੁੰਚ ਕੇ ਕਿਸਾਨਾਂ ਨਾਲ ਮੀਟਿੰਗ ਕੀਤੀ ਅਤੇ ਉਹਨਾਂ ਨੇ ਜਿਹੜੀ ਉੱਥੇ ਇੱਕ ਗੱਲ ਆਖੀ ਸੀ ਕਿ ਇੱਕ ਇੰਚ ਜ਼ਮੀਨ ਨਹੀਂ ਅਸੀਂ ਜਾਣ ਦੇਵਾਂਗੇ ਕਿਸਾਨਾਂ ਦੀ, ਉਸ ਗੱਲ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਸਮੁੱਚਾ ਸ਼੍ਰੋਮਣੀ ਅਕਾਲੀ ਦਲ ਡਟ ਕੇ ਖੜ੍ਹਿਆ। ਉਸ ਦੇ ਲਈ ਚਾਹੇ ਮੀਂਹ ਦੇ ਵਿੱਚ, ਹਨੇਰੀ ਦੇ ਵਿੱਚ ਧਰਨੇ ਲਾਉਣੇ ਪਏ, ਗ੍ਰਿਫਤਾਰੀਆਂ ਦੇਣੀਆਂ ਪਈਆਂ, ਹਰ ਗੱਲ ਤੇ ਡਟ ਕੇ ਅਕਾਲੀ ਦਲ ਨੇ ਕਿਸਾਨਾਂ ਦਾ ਸਾਥ ਦਿੱਤਾ। ਸੋ ਸਮੁੱਚੇ ਕਿਸਾਨ ਵੀਰਾਂ ਦਾ ਵੀ ਧੰਨਵਾਦ। ਇਹ ਸਾਰੀ ਪੰਜਾਬ ਦੀ ਜਿੱਤ ਆ ਕਿ ਜਿਹੜੀਆਂ ਇਹ ਦਿੱਲੀ ਤੋਂ ਬੈਠ ਕੇ ਪਾਰਟੀਆਂ ਫਰਮਾਨ ਜਾਰੀ ਕਰ ਦਿੰਦੀਆਂ, ਜਿਵੇਂ ਕਿ ਪਹਿਲਾਂ ਖੇਤੀ ਬਿੱਲਾਂ ਵੇਲੇ ਵੀ ਇੱਦਾਂ ਦੇ ਫਰਮਾਨ ਜਾਰੀ ਕੀਤੇ ਗਏ ਸੀ, ਇਹ ਪੰਜਾਬ ਨੇ ਦਰਸਾਤਾ, ਇਹ ਸ਼੍ਰੋਮਣੀ ਅਕਾਲੀ ਦਲ ਨੇ ਦਰਸਾਤਾ ਕਿ ਇੱਦਾਂ ਦੀ ਇਹਨਾਂ ਦੀ ਮਨਮਰਜ਼ੀ ਨਹੀਂ ਚੱਲੂਗੀ। ਦੂਜੀ ਗੱਲ ਜਿਹੜੀ ਕਿ ਬੜੀ ਅਹਿਮ ਆ, ਉਹ ਇਹ ਹੈ ਕਿ ਅਕਾਲੀ ਦਲ ਨੂੰ, ਮੈਂ ਪਹਿਲਾਂ ਵੀ ਬਹੁਤ ਵਾਰ ਇਹ ਗੱਲ ਕਹਿੰਦਾ ਰਿਹਾ ਵਾਂ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਲੀਡਰਲੈਸ ਕਰਨ ਦੀਆਂ ਬਹੁਤ ਵੱਡੀਆਂ ਸਾਜ਼ਿਸ਼ਾਂ ਰਚੀਆਂ ਗਈਆਂ। ਉਸ ਗੱਲ ਦਾ ਜਿਹੜਾ ਪ੍ਰਤੱਖ ਪ੍ਰਮਾਣ ਆ, ਉਹ ਬੀਤੇ ਦਿਨੀ ਜਿਹੜਾ ਇਹ ਬਾਗੀ ਧੜੇ ਜਾਂ ਪੰਜ ਮੈਂਬਰੀ ਕਮੇਟੀ ਵੱਲੋਂ, ਜਿਸ ਪੰਜ ਮੈਂਬਰੀ ਕਮੇਟੀ ਦੇ ਵਿੱਚ ਇਸ ਹਲਕੇ ਦੇ ਵਿਧਾਇਕ ਜਿਨ੍ਹਾਂ ਨੂੰ ਸ਼੍ਰੋਮਣੀ ਅਕਾਲੀ ਦਲ ਨੇ ਵਿਧਾਇਕੀ ਦੇ ਨਾਲ ਨਵਾਜਿਆ, ਉਹਨਾਂ ਨੂੰ ਸੀਟ ਦਿੱਤੀ, ਬਹੁਤ ਮਾਣ ਤਾਣ ਦਿੱਤਾ ਪਾਰਟੀ ਨੇ, ਪਰ ਉਹਨਾਂ ਨੇ ਏਜੰਸੀਆਂ ਦੇ ਦਬਾਅ ਹੇਠ ਆ ਕੇ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ। ਪਰ ਮੈਂ ਪ੍ਰੈਸ ਵਾਲੇ ਵੀਰਾਂ ਨੂੰ, ਸਮੁੱਚੇ ਲੋਕਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਇਹ ਕੋਸ਼ਿਸ਼ਾਂ ਕੋਸ਼ਿਸ਼ਾਂ ਹੀ ਰਹਿ ਜਾਣੀਆਂ ਨੇ। ਮੈਂ ਪੰਜ ਮੈਂਬਰੀ ਕਮੇਟੀ, ਖਾਸ ਕਰ ਇਸ ਹਲਕੇ ਦੇ ਵਿਧਾਇਕ ਇਆਲੀ ਸਾਹਿਬ ਨੂੰ ਇਹ ਪੁੱਛਣਾ ਚਾਹੁੰਦਾ ਕਿ ਜੇ ਤੁਹਾਡੀ ਵੱਸ ਨਹੀਂ ਤੁਹਾਡਾ ਚੱਲਿਆ, ਤੁਸੀਂ ਜਿਸ ਦਿਨ ਬਾਗੀ ਧੜੇ ਵੱਲੋਂ ਚੋਣ ਰੱਖੀ ਗਈ ਉੱਥੇ ਤੁਸੀਂ ਚੋਣ ਬਕਸੇ ਤੱਕ ਰੱਖ ਦਿੱਤੇ ਸੀ ਕਿ ਅਸੀਂ ਲੋਕਤਾਂਤਰਿਕ ਢੰਗ ਨਾਲ ਬਾਗੀ ਧੜੇ ਦਾ ਪ੍ਰਧਾਨ ਚੁਣਾਂਗੇ, ਫਿਰ ਅਜਿਹਾ ਕੀ ਵਾਪਰਿਆ ਕਿ ਚੁੱਪ ਚਪੀਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਉਣ ਬਣਾ ਦਿੱਤਾ ਗਿਆ? ਇਆਲੀ ਸਾਹਿਬ ਅਤੇ ਹੋਰ ਪੰਜ ਮੈਂਬਰੀ ਕਮੇਟੀ ਦੇ ਸਾਰੇ ਮੈਂਬਰਾਂ ਨੂੰ ਇਹ ਸਪਸ਼ਟ ਕਰਨਾ ਚਾਹੀਦਾ ਕਿ ਇਹੋ ਜਿਹਾ ਕਿਹੜਾ ਦਬਾਅ ਸੀ, ਕਿਹੜੀਆਂ ਸੈਂਟਰਲ ਏਜੰਸੀਆਂ ਦਾ, ਕਿਹੜੀ ਦਿੱਲੀ ਦੀਆਂ ਪਾਰਟੀਆਂ ਦਾ ਦਬਾਅ ਸੀ, ਕਿਹੜੀਆਂ ਉਹਨਾਂ ਦੀਆਂ ਫਾਈਲਾਂ ਇਨਕਮ ਟੈਕਸ, ਈਡੀ, ਵਿਜੀਲੈਂਸ ਨੇ ਨੱਪ ਕੇ ਰੱਖੀਆਂ ਹੋਈਆਂ ਸੀ ਕਿ ਗਿਆਨੀ ਹਰਪ੍ਰੀਤ ਸਿੰਘ, ਜੋ ਕਿ ਦਿੱਲੀ ਦੇ ਲੀਡਰਾਂ ਦਾ ਵੀ, ਆਮ ਆਦਮੀ ਪਾਰਟੀ ਦੇ ਰਾਘਵ ਚੱਢੇ ਵਰਗੇ ਲੀਡਰਾਂ ਦਾ ਵੀ ਚਹੇਤਾ ਇਨਸਾਨ ਆ, ਉਸ ਨੂੰ ਚੁੱਪ ਚਪੀਤੇ ਬਿਨਾਂ ਲੋਕਤਾਂਤਰਿਕ ਢੰਗ ਦੇ ਪ੍ਰਧਾਨ ਬਣਾ ਦਿੱਤਾ ਗਿਆ।
ਸੋ ਇਹ ਬਹੁਤ ਵੱਡੀ ਸਾਜ਼ਿਸ਼ ਆ ਤੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਲੈ ਕੇ ਹੋਰ ਵੀ ਖੁਲਾਸੇ ਕਰਾਂਗੇ। ਅੰਤ ਦੇ ਵਿੱਚ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਧੰਨਵਾਦ ਕਰਨਾ ਚਾਹੁੰਦਾ ਖਾਸ ਕਰਕੇ ਸਰਦਾਰ ਸੁਖਪਾਲ ਸਿੰਘ ਸੇਖੋਂ, ਜੋ ਕਿ ਖੇਤੀਬਾੜੀ ਅਫਸਰ ਰਿਟਾਇਰ ਹੋਏ ਨੇ, ਈਸੇਵਾਲ ਪਿੰਡ ਦੇ ਨਾਲ ਸੰਬੰਧਿਤ ਨੇ। ਇਹਨਾਂ ਨੇ ਹਰ ਪ੍ਰੋਗਰਾਮ ਦੇ ਵਿੱਚ ਜਾ ਕੇ ਅੰਕੜਿਆਂ ਦੇ ਨਾਲ ਲੈਂਡ ਪੂਲਿੰਗ ਪਾਲਿਸੀ ਦਾ ਵਿਰੋਧ ਕੀਤਾ ਸੀ ਤੇ ਮੈਂ ਧੰਨਵਾਦ ਕਰਦਾ, ਪਾਰਟੀ ਵੱਲੋਂ ਅਸੀਂ ਅੱਜ ਉਹਨਾਂ ਦਾ ਸਨਮਾਨ ਵੀ ਕਰਾਂਗੇ। ਹੁਣ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ, ਨਵ ਨਿਯੁਕਤ ਪ੍ਰਧਾਨ ਸਰਦਾਰ ਚੰਨ ਸਿੰਘ ਡੱਲਾ ਸਾਹਿਬ, ਉਹ ਪ੍ਰੈਸ ਨੂੰ ਸੰਬੋਧਨ ਕਰਨਗੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਪ੍ਰੈਸ ਨੂੰ ਸੰਬੋਧਨ ਕਰਨ।
ਜਗ੍ਹਾ ਨਹੀਂ ਦੇ। ਚੱਲ ਜਾਏਗਾ।
ਬਹੁਤ ਚੱਲ ਜਾਣਾ।
ਹਾਂਜੀ, ਓਕੇ।